ਸਾਖੀ ਕਾਕੇ ਬੂੜੇ ਤੋਂ ਬੁੱਢਾ ਜੀ। ਨਿਰੰਕਾਰੀ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਜੰਗਲ 'ਚ ਬੈਠੇ ਸਨ। ਉਹ ਜੰਗਲ ਵਸੋਂ ਦੇ ਨੇੜੇ ਸੀ। ਗੁਰੂ ਜੀ ਇਕਾਂਤ ਵਿੱਚ ਬੈਠੇ ਹੋਏ ਪਰਮਾਤਮਾ ਦਾ ਸਿਮਰਨ ਕਰ ਰਹੇ ਸਨ। ਕੁਦਰਤ ਨੂੰ ਦੇਖਦੇ ਹੋਏ ਇੱਕ ਕਾਦਰ ਨੂੰ ਯਾਦ ਕਰਕੇ ਪ੍ਰਸੰਨ ਹੋ ਰਹੇ ਸਨ। ਗਰਮੀਆਂ ਦੀ ਰੁੱਤ ਸੀ, ਚੰਗੀ ਛਾਂ ਵਾਲੇ ਦਰਖਤ ਦੇ ਹੇਠਾਂ ਬੈਠੇ ਸੀ ਜਿੱਥੇ ਠੰਡ ਸੀ। ਉਹਨਾਂ ਦੇ ਲਾਗੇ ਇੱਕ ਬੂੜਾ ਨਾਮ ਦਾ ਬਾਲਕ ਗਊਆਂ ਚਾਰ ਰਿਹਾ ਸੀ। ਉਹ ਬਾਲਕ ਨਿਰੰਕਾਰੀ ਜੋਤ ਨੂੰ ਵੇਖ ਕੇ ਪਹਿਲਾਂ ਤਾਂ ਹੈਰਾਨ ਹੋਇਆ, ਫਿਰ ਉਹ ਜੋਤ ਉਸਦੇ ਦਿਲ ਵਿੱਚ ਵਸ ਗਈ। ਅੱਖਾਂ ਵਿੱਚ ਉਸੇ ਜੋਤ ਦਾ ਨੂਰ ਆ ਗਿਆ। ਉਸਦਾ ਚਿੱਤ ਕੋਲੋਂ ਉੱਠ ਕੇ ਜਾਣ ਨੂੰ ਪਰੇ ਨਾ ਕਰੇ, ਪਰ ਗਊਆਂ ਦੀ ਰਾਖੀ ਵੀ ਕਰਨੀ ਜ਼ਰੂਰੀ ਸੀ। ਉਹ ਗਊਆਂ ਨੂੰ ਦੇਖਣ ਆਉਂਦਾ ਤੇ ਮੁੜ ਕੋਲ ਜਾਂਦਾ। ਜਦੋਂ ਦੂਰ ਜਾਂਦਾ ਤਾਂ ਉਸਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ, ਜੇ ਮੁੜਦਾ ਤਾਂ ਲੱਤਾਂ ਹੌਲੀਆਂ ਹੋ ਜਾਂਦੀਆਂ। ਨਿਰੰਕਾਰੀ ਜੋਤ ਉਸਨੂੰ ਚੰਗੀ ਲੱਗੀ। ਉਸ ਬਾਲਕ ਨੇ ਦੇਖਿਆ ਤੇ ਸੋਚਿਆ, ਕੋਈ ਮਹਾਂਪੁਰਸ਼ ਸਵੇਰ ਤੋਂ ਹੀ ਆ ਕੇ ਬੈਠਾ ਹੈ, ਇਹ ਕੋਈ ਸੰਤ ਹੈ, ਰੱਬ ਦਾ ਪਿਆਰਾ ਹੈ। ਇਸ ਨੇ ਨਾ ਕੁਛ ਖਾਧਾ ਨਾ ਪੀਤਾ, ਪਤਾ ਨਹੀਂ ਕਿੱਥੋਂ ਆਇਆ, ਮੈਂ ਸੇਵਾ ਕਿਉਂ ਨਾ ਕਰਾਂ। ਇਹ ਸੋਚ ਕੇ ਉਸ ਬਾਲਕ ਗੁਰੂ ਜੀ ਦੇ ਕੋਲੇ ਉੱਠਿਆ, ਚੁੱਪ ਕੀਤਾ, ਇੱਕ ਪਾਸੇ ਨੂੰ ਨੱਸ ਗਿਆ। ਦਸ ਬਾਰਾਂ ਪੈਲੀਆਂ ਸੰਤੋੜ ਨੱਠਾ ਗਿਆ। ਨੱਠਾ ਨੱਠਾ ਇੱਕ ਖੂਹ ਤੇ ਜਾ ਪਹੁੰਚਿਆ। ਖੂਹ ਦੇ ਬੈੜ ਦੇ ਨਾਲ ਨਵੀਆਂ ਟਿੰਡਾਂ ਦੀ ਮਾਲ ਸੀ। ਇੱਕ ਕੋਰੀ ਸਾਫ਼ ਟਿੰਡ ਮਾਲ ਦੇ ਨਾਲੋਂ ਖੋਲ੍ਹੀ ਤੇ ਉਸਨੇ ਖੋਲ੍ਹ ਕੇ ਫਿਰ ਮੁੜ ਆਇਆ। ਗਊਆਂ ਦੇ ਕੋਲੇ ਆ ਕੇ ਇੱਕ ਗਊ ਚੋਈ, ਜੋ ਗਊ ਬਿਨਾਂ ਵੱਛੇ ਤੋਂ ਧਾਰਾਂ ਕਢਾ ਲੈਂਦੀ ਸੀ। ਕੋਈ ਸਵਾ ਸੇਰ ਦੇ ਕਰੀਬ ਦੁੱਧ ਚੋਇਆ। ਦੁੱਧ ਲੈ ਕੇ ਸਤਿਗੁਰਾਂ ਦੇ ਕੋਲੇ ਗਿਆ ਤਾਂ ਗੁਰੂ ਜੀ ਉਸ ਵੇਲੇ ਹਰੇ ਘਾਹ ਉੱਤੇ ਲੇਟ ਗਏ ਸਨ। ਲੇਟੇ ਹੋਏ ਦਰਖਤ ਦੇ ਪੱਤਿਆਂ ਤੇ ਫਲਾਂ ਦੇ ਵੱਲ ਦੇਖ ਦੇਖ ਕੇ ਨਿਰੰਕਾਰ ਦੀ ਮਹਿਮਾ ਕਰ ਰਹੇ ਸਨ। ਪੱਤੇ ਰੰਗਦਾਰ, ਫੁੱਲ ਟਾਹਣੀਆਂ ਦਾ ਸਿੱਕੜ ਕਾਲਾ, ਇਹ ਕੁਝ ਕਾਦਰ ਕਿਵੇਂ ਘੜਦਾ ਹੈ? ਇਹ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਸਨ। ਮਹਾਂਪੁਰਸ਼ੋ, ਗਊ ਦਾ ਮਿੱਠਾ ਦੁੱਧ ਹੈ, ਆਪੇ ਪੀ ਲਵੋ, ਮੈਂ ਇੱਥੇ ਇੰਨੀ ਸੇਵਾ ਕਰ ਸਕਦਾ ਹਾਂ। ਇਹ ਬਾਲਕ ਬੂੜੇ ਨੇ ਸਤਿਗੁਰਾਂ ਦੇ ਅੱਗੇ ਬੇਨਤੀ ਕੀਤੀ। ਗੁਰੂ ਜੀ ਇਹ ਬੋਲ ਸੁਣ ਕੇ ਬੜੇ ਹੈਰਾਨ ਸਨ ਕਿ ਇੱਕ ਮਾਸੂਮ ਬਾਲਕ ਦੀ ਜ਼ੁਬਾਨ ਇੱਕ ਇੱਕ ਸ਼ਬਦ ਸਿਆਣਿਆਂ ਵਰਗਾ ਨਿਕਲਿਆ। ਇਹ ਬਾਲਕ ਕੋਈ ਹੋਣਹਾਰ ਹੈ। ਸਤਿਗੁਰੂ ਉੱਠ ਕੇ ਬੈਠ ਗਏ। ਬਾਲਕ ਦੇ ਕੋਲੋਂ ਦੁੱਧ ਦੀ ਟਿੰਡ ਫੜ ਲਈ ਤੇ ਹੌਲੀ-ਹੌਲੀ ਦੁੱਧ ਪੀ ਗਏ। ਵਾਹ, ਬਹੁਤ ਚੰਗਾ ਦੁੱਧ ਹੈ। ਗੁਰੂ ਜੀ ਖੁਸ਼ੀ ਦੇ ਲਹਿਜੇ ਵਿੱਚ ਆਖਿਆ, ਕਾਕਾ ਕਿਹੜੇ ਪਿੰਡ ਦਾ ਰਹਿਣ ਵਾਲਾ ਹੈ? ਕੱਥੂ ਨੰਗਲ ਦਾ ਰਹਿਣ ਵਾਲਾ ਹਾਂ। ਕੀ ਨਾਂ ਹੈ? ਜੀ ਮਾਪੇ ਬੂੜਾ ਆਖ ਕੇ ਬੁਲਾਉਂਦੇ ਨੇ, ਇਹੋ ਨਾਮ ਹੈ। ਕੌਣ ਹੁੰਦੇ ਜੇ? ਰੰਧਾਵੇ ਜੱਟ ਹੁੰਦੇ ਹਾਂ ਜੀ, ਰੋਜ਼ ਇੱਥੇ ਗਊਆਂ ਚਰਾਉਂਦਾ ਹਾਂ। ਹਾਂ ਮਹਾਤਮ ਜੀ, ਰੋਜ਼ ਗਊਆਂ ਹੀ ਚਰਾਉਂਦਾ ਹਾਂ, ਮੈਨੂੰ ਦੁੱਧ ਕਿਉਂ ਪਿਲਾਇਆ? ਮੇਰੇ ਮਨ ਨੇ ਸਮਝਿਆ ਕਿ ਆਪ ਕੋਈ ਸੰਤ ਮਹਾਤਮਾ ਪ੍ਰਮਾਤਮਾ ਦੇ ਨੇੜੇ ਰਹਿਣ ਵਾਲੇ ਪੁਰਸ਼ ਹੋ, ਜੋ ਇਹਨਾਂ ਦੀ ਸੇਵਾ ਕਰਾਂ ਤਾਂ ਮੇਰਾ ਵੀ ਭਲਾ ਹੋ ਜਾਵੇਗਾ, ਤੇਰਾ ਭਲਾ।
ਗੁਰੂ ਜੀ ਨੇ ਰਤਾ ਅਚਰਜਤਾ ਦੇ ਨਾਲ ਪੁੱਛਿਆ ਕਿ ਤੂੰ ਹਜੇ ਮਾਸੂਮ ਬਾਲਕ ਹੈ, ਭਲੇ ਬੁਰੇ ਦਾ ਤੈਨੂੰ ਗਿਆਨ ਕੀ? ਤੇਰੀ ਆਤਮਾ ਤਾਂ ਨਿਰਮਲ ਹੈ। ਮੈਂ ਚਾਹੁੰਦਾ ਹਾਂ ਭਵ ਸਾਗਰ ਤੋਂ ਪਾਰ ਹੋਣ ਦਾ ਕੋਈ ਸਾਧਨ ਲੱਭ ਪਵੇ। ਹੈਂ, ਤੂੰ ਬਾਲਕ ਪਰ ਗੱਲਾਂ ਤਾਂ ਬੁੱਢਿਆਂ ਵਾਲੀਆਂ ਕਰਦਾ ਹੈ। ਤੂੰ ਬੂੜਾ ਨਹੀਂ, ਬੁੱਢਾ ਹੈ। ਆਪ ਦੀ ਕਿਰਪਾ, ਮੈਂ ਬੁੱਢਾ ਹੀ ਹਾਂ, ਪਰ ਮੈਨੂੰ ਭਵ ਸਾਗਰ ਤੋਂ ਪਾਰ ਹੋਣ ਦਾ ਸਾਧਨ ਦੱਸੋ। ਤੈਨੂੰ ਕਿਵੇਂ ਪਤਾ ਹੈ ਕਿ ਕੋਈ ਭਵ ਸਾਗਰ ਹੈ, ਕੋਈ ਪਾਪ ਹੈ ਜਾਂ ਕੋਈ ਪੁੰਨ ਹੈ ਜਾਂ ਕੋਈ ਅੱਗੇ ਦਾ ਡਰ ਹੈ? ਮਹਾਰਾਜ, ਸਾਡੇ ਪਿੰਡ ਸਾਧੂ ਆਏ ਸੀ, ਉਹ ਸਾਰੀ ਰਾਤ ਭਜਨ ਤੇ ਕਥਾ ਕਰਦੇ ਰਹੇ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਮਨੁੱਖ ਮਰਦਾ ਹੈ ਤਾਂ ਧਰਮਰਾਜ ਇਸ ਤੋਂ ਹਿਸਾਬ ਲੈਂਦਾ ਹੈ। ਜੇ ਮਾੜੇ ਕਰਮ ਕੀਤੇ ਹੋਣ ਤਾਂ ਧਰਮਰਾਜ ਦੇ ਦੂਤ ਉਸ ਨੂੰ ਬਹੁਤ ਤੰਗ ਕਰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਕਾਲ ਸਿਰ ਉੱਤੇ ਕੂਕਦਾ ਰਹਿੰਦਾ ਹੈ, ਪਤਾ ਨਹੀਂ ਕਦੋਂ ਮੌਤ ਆ ਜਾਵੇ। ਮੈਂ ਇਹਨਾਂ ਗੱਲਾਂ ਨੂੰ ਸੋਚਦਾ ਰਿਹਾ ਸੀ। ਇੱਕ ਦਿਨ ਮੈਂ ਵੀ ਦੇਖਿਆ ਕਿ ਸਾਡੇ ਪਿੰਡ ਬਿਮਾਰੀ ਪਈ, ਕਈ ਸਿਆਣੇ ਤੇ ਬਾਲਕ ਮੇਰੀ ਉਮਰ ਦੇ ਮਰ ਗਏ ਸੀ। ਜਰਵਾਣਿਆਂ ਨੇ ਸਾਰੇ ਪਿੰਡ ਤੇ ਹਮਲਾ ਕੀਤਾ ਸੀ। ਉਹਨਾਂ ਵਿੱਚ ਬੱਚੇ, ਬੁੱਢੇ ਤੇ ਜਵਾਨ ਮਾਰ ਦਿੱਤੇ ਸੀ। ਮੈਂ ਸੋਚਦਾ ਰਹਿੰਦਾ ਕਿ ਜੇ ਇੱਕ ਦਿਨ ਕਾਲ ਆ ਗਿਆ ਤੇ ਮੈਂ ਮਰ ਗਿਆ ਤਾਂ ਕੀ ਹਿਸਾਬ ਦੇਵਾਂਗਾ? ਮੈਨੂੰ ਤਾਂ ਮਾੜੇ ਚੰਗੇ ਕਰਮ ਦਾ ਪਤਾ ਹੀ ਨਹੀਂ। ਮੈਨੂੰ ਉਪਦੇਸ਼ ਕਰੋ, ਦੱਸੋ ਮੈਂ ਕੀ ਕਰਿਆ ਕਰਾਂ? ਬੂੜ੍ਹੇ ਬਾਲਕ ਨੂੰ ਇਉਂ ਆਪਣੇ ਮਨ ਦੀ ਅਵਸਥਾ ਨੂੰ ਬਿਆਨ ਕੀਤਾ। ਗੁਰੂ ਜੀ ਨੇ ਉੱਤਰ ਵਿੱਚ ਫਰਮਾਇਆ, ਕਾਇਆ ਕੋਟ ਗੜੇ ਮਹਿ ਰਾਜਾ, ਨੇਬ ਖਵਾਸ ਭਲਾ ਦਰਵਾਜ਼ਾ, ਮਿਥਿਆ ਲੋਭ ਨਹੀਂ ਕਰ ਵਾਸਾ, ਲਬ ਪਾਪ ਪਛਾਇਦਾ, ਸਤ ਸੰਤੋਖ ਨਗਰ ਮਹਿ ਘਾਰੀ, ਜਤ ਸਤ ਸੰਜਮ ਸਰਣ ਮੁਰਾਰੀ, ਨਾਨਕ ਸਹਿਜ ਮਿਲੇ ਜਗ ਜੀਵਨ, ਗੁਰ ਸ਼ਬਦੀ ਪਤ ਪਾਇਂਦਾ। ਮਾਰੂ ਮਹੱਲਾ ਪਹਿਲਾ। ਤਿਸ ਦਾ ਪਰਮਾਰਥ। ਹੇ ਬਾਲਕ, ਇਹ ਸਰੀਰ ਇੱਕ ਕਿਲ੍ਹੇ ਦੀ ਨਿਆਈਂ ਹੈ। ਇਸ ਕਿਲ੍ਹੇ ਦੇ ਵਿੱਚ ਹਿਰਦਾ ਸੁੰਦਰ ਮਹਿਲ ਹੈ। ਉਸ ਮਹਿਲ ਦੇ ਵਿੱਚ ਪਰਮਾਤਮਾ ਦੀ ਜੋਤ ਰਹਿੰਦੀ ਹੈ। ਜੋ ਝੂਠੇ ਪਦਾਰਥਾਂ ਦਾ ਖਿਆਲ ਕਰਦੇ ਹਨ, ਉਹਨਾਂ ਦੇ ਹਿਰਦੇ ਮੰਦਰ ਦੇ ਵਿੱਚ ਵਾਹਿਗੁਰੂ ਵਾਸ ਨਹੀਂ ਕਰਦਾ। ਉਹ ਲੋਭ ਤੇ ਪਾਪ ਦੇ ਨਾਲ ਦੁਖੀ ਹੁੰਦੇ ਹਨ। ਜਿਸ ਪੁਰਸ਼ ਨੇ ਸੱਚ ਤੇ ਸੰਜਮ ਦਾ ਧਿਆਨ ਕੀਤਾ ਹੈ, ਨੇਕ ਕੰਮ ਕੀਤੇ ਹਨ, ਜਤ ਤੇ ਸਤ ਨੂੰ ਜੀਵਨ ਦਾ ਅੰਗ ਮਿੱਥਿਆ ਹੈ, ਉਸ ਨੂੰ ਪਰਮਾਤਮਾ ਸਹਿਜੇ ਹੀ ਮਿਲ ਜਾਂਦਾ ਹੈ। ਉਹ ਪਰਮਾਤਮਾ ਨੂੰ ਪਾ ਲੈਂਦਾ ਹੈ। ਸਹਿਜੇ ਹੀ ਉਸ ਦਾ ਜਨਮ ਸਫਲ ਹੁੰਦਾ ਹੈ। ਉਹ ਭਵ ਸਾਗਰ ਤੋਂ ਵੀ ਤਰ ਜਾਂਦਾ ਹੈ। ਇਸ ਵਾਸਤੇ ਹੇ ਬਾਲਕ, ਹੁਣ ਤੋਂ ਹੀ ਸੱਚ ਬੋਲੀਂ, ਕਰਤਾਰ ਦੇ ਨਾਮ ਦਾ ਸਿਮਰਨ ਕਰੀਂ, ਧਰਮ ਦੀ ਕਿਰਤ ਕਰੀਂ, ਪਰ ਚਿੱਤ ਕਰਤਾਰ ਦੇ ਨਾਲ ਜੋੜੀਂ, ਗਊਆਂ ਨੂੰ ਚਰਾਉਂਦਾ ਹੋਇਆ ਸਾਧ ਸੰਗਤਾਂ ਦੀ ਸੰਗਤ ਤੇ ਸੇਵਾ ਕਰੀਂ, ਕਿਸੇ ਦਾ ਹਿਰਦਾ ਨਾ ਦੁਖਾਈਂ। ਇਹ ਧਰਮ ਦੀ ਕਿਰਤ ਹੈ, ਇਹੋ ਨੇਕੀ ਹੈ, ਇਹੋ ਪਰਮਾਤਮਾ ਨੂੰ ਮਿਲਣ ਦੇ ਚੰਗੇ ਸਾਧਨ ਹਨ। ਮਨੁੱਖਾ ਜਨਮ ਦਾ ਮਨੋਰਥ ਪ੍ਰਭੂ ਨੂੰ ਚੇਤੇ ਕਰਨਾ ਹੈ। ਇਸ ਜੀਵ ਆਤਮਾ ਨੂੰ ਜਨਮ ਜਨਮ ਦੀ ਮੈਲ ਲੱਗੀ ਹੈ, ਇਹ ਕਾਲਾ ਸੁਆਹ ਹੋਇਆ ਹੈ। ਇਸ ਨੂੰ ਰਾਮ ਸਿਮਰਨ ਰੂਪੀ ਸਾਬਣ ਦੇ ਨਾਲ ਧੋਣਾ ਹੈ।
ਅੱਜ ਤੋਂ ਤੂੰ ਬੁੱਢਾ ਹੋਇਆ, ਗੁਰੂ ਘਰ ਦੀ ਸੇਵਾ ਕਰਿਆ ਕਰੇਂਗਾ। ਦਰਗਾਹ ਤੋਂ ਬਿਨਾਂ ਇਸ ਜਨਮ ਦੇ ਵਿੱਚ ਤੇਰੇ ਨਾਮ ਦੀ ਬਹੁਤ ਸ਼ੋਭਾ ਹੋਵੇਗੀ। ਬਸ ਅੱਜ ਤੋਂ ਸਿਮਰਨ ਤੇ ਸੇਵਾ ਦੇ ਵਿੱਚ ਰੁੱਝ ਜਾ। ਸਤ ਬਚਨ ਦਾਤਾ ਜੀ, ਮੈਂ ਸੇਵਾ ਤੇ ਸਿਮਰਨ ਦੇ ਵਿੱਚ ਸਾਰਾ ਜੀਵਨ ਬਤੀਤ ਕਰੂੰਗਾ, ਬਾਲਕ ਬੂੜੇ ਨੇ ਉੱਤਰ ਦਿੱਤਾ ਤੇ ਗੁਰੂ ਜੀ ਦੇ ਚਰਨਾਂ ਦੇ ਉੱਤੇ ਮੱਥਾ ਟੇਕਿਆ। ਉਸ ਦਿਨ ਤੋਂ ਬੂੜੇ ਦਾ ਨਾਮ ਬਾਬਾ ਬੁੱਢਾ ਜੀ ਹੋ ਗਿਆ। ਗੁਰੂ ਜੀ ਦਾ ਵਰ ਸੱਚਾ ਹੋ ਗਿਆ। ਸਾਰਾ ਨਗਰ ਉਸ ਦਿਨ ਤੋਂ ਆਪ ਨੂੰ ਬਾਬਾ ਬੁੱਢਾ ਜੀ ਆਖ ਕੇ ਬੁਲਾਉਣ ਲੱਗ ਪਿਆ। ਭਾਵੇਂ ਅਜੇ ਆਯੂ ਛੋਟੀ ਹੀ ਸੀ, ਆਪ ਨੇ ਗੁਰੂ ਨਾਨਕ ਜੀ ਦਾ ਲੜ ਫੜ ਲਿਆ ਤੇ ਸੇਵਾ ਕਰਨ ਲੱਗੇ। ਸੇਵਾ ਕਰਦਿਆਂ ਹੋਇਆਂ ਐਸੀ ਪਦਵੀ ਉੱਪਰ ਜਾ ਪਹੁੰਚੇ ਕਿ ਛੇਵੀਂ ਪਾਤਸ਼ਾਹੀ ਤੱਕ ਗੁਰਗੱਦੀ ਤੇ ਬੈਠਣ ਵਾਲੇ ਗੁਰੂ ਜੀ ਨੂੰ ਗੁਰਿਆਈ ਦਾ ਤਿਲਕ ਲਗਾਉਂਦੇ ਰਹੇ। ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆਪ ਦੀ ਯਾਦ ਦੇ ਵਿੱਚ ਕਈ ਗੁਰਦੁਆਰੇ ਹਨ। ਆਪ ਦੇ ਗੁਰਦੁਆਰੇ ਰਮਦਾਸ ਜੀ ਦੀ ਬਹੁਤ ਪੂਜਾ ਹੁੰਦੀ ਹੈ। ਆਪ ਦੇ ਹਿਰਦੇ ਦੇ ਬਾਰੇ ਭਾਈ ਗੁਰਦਾਸ ਜੀ ਨੇ ਇਉਂ ਫਰਮਾਇਆ: ਹਿਉ ਤਿਸ ਵਿਟਹੁ ਵਾਰਿਆ ਹੋਂਦੇ ਤਾਣ ਜੋ ਹੋਏ ਨਿਤਾਣਾ, ਹਉ ਤਿਸ ਵਿਟੋਂ ਵਾਰਿਆ ਹੋਂਦੇ ਮਾਣ ਜੋ ਹੋਏ ਨਿਮਾਣਾ, ਹਉ ਤਿਸ ਵਿਟੋਂ ਵਾਰਿਆ ਛੱਡ ਸਿਆਣਾ ਹੋਏ ਇਆਣਾ, ਹਉ ਤਿਸ ਵਿਟੋਂ ਵਾਰਿਆ ਖਸਮੇ ਦਾ ਭਾਵੇ ਜਿਸ ਭਾਣਾ, ਹਉ ਤਿਸ ਵਿਟੋਂ ਵਾਰਿਆ ਗੁਰਮੁਖ ਮਾਰਗ ਦੇਖ ਲੁਭਾਣਾ, ਹਉ ਤਿਸ ਵਿਟੋਂ ਵਾਰਿਆ ਚੱਲਣ ਜਾਣ ਜਗਤ ਮਹਿਮਾਣਾ, ਦੀਨ ਦੁਨੀ ਦਰਗਾਹ ਪਰਵਾਣਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।